ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ। ਅੱਜ ਵਾਲੀ ਵੀਡੀਓ ਐਸਏਜੀ ਕੰਪਨੀ ਵਾਲੇ ਬੁੱਲ Atlas ਚਾਲੀ ਇੱਕ ਸੌ ਸੋਲਾਂ ਤੇ ਬਣਾ ਰਹੇ ਆਪਾਂ ਵੀ ਤੁਹਾਡੇ ਕੋਲੇ ਚਾਲੀ ਇੱਕ ਸੌ ਸੋਲਾਂ ਬੁੱਲ ਦੀ ਵੱਛੀ ਆ, ਤੁਸੀਂ ਉਹਨੂੰ ਕਿਹੜੇ-ਕਿਹੜੇ ਸੀਮਨ ਯੂਜ਼ ਕਰ ਸਕਦੇ ਹੋ ਜਿਨ੍ਹਾਂ ਨਾਲ ਉਹਦੀ ਬਲੱਡ ਲਾਈਨ ਨਹੀਂ ਮੈਚ ਹੁੰਦੀ। ਐਸਏਜੀ ਕੰਪਨੀ ਬਾਰੇ ਜੇ ਤੁਹਾਨੂੰ ਆਪਾਂ ਪਹਿਲਾਂ ਦੱਸੀਏ, ਇਸ ਦੀ ਫੁੱਲ ਫਾਰਮ ਹੈਗੀ ਆ ਸੁਪੀਰੀਅਰ ਐਨੀਮਲ ਜੈਨੇਟਿਕਸ। ਇਸ ਕੰਪਨੀ ਨੇ ਬਹੁਤ ਹੀ ਚੰਗੇ ਬੁੱਲ ਆਪਣੇ ਫੀਲਡ ਵਿੱਚ ਦਿੱਤੇ ਆ ਲੋਕਾਂ ਨੂੰ ਯੂਜ਼ ਕਰਨ ਲਈ। ਇੰਪੋਰਟ ਬੁੱਲ ਆ ਜਿਹੜੇ, ਕੁਝ ਜਰਮਨੀ ਇੰਪੋਰਟ ਆ, ਕੁਝ ਡੈਨਮਾਰਕ ਇੰਪੋਰਟ ਆ। ਤੇ ਚਾਲੀ ਇੱਕ ਸੌ ਸੋਲਾਂ ਬੁੱਲ ਦਾ ਜੇ ਪੇਰੈਂਟਸ ਦੀ ਗੱਲ ਕਰੀਏ, ਅਠਾਰਾਂ ਹਜ਼ਾਰ ਇੱਕ ਸੌ ਬਾਹਠ ਕਿਲੋਗ੍ਰਾਮ ਦਾ ਮਿਲਕ ਰਿਕਾਰਡ ਹੈ, ਚਾਰ ਪੁਆਇੰਟ ਸਤਵੰਜਾ ਫੈਟ ਆ ਜੀ, ਤੇ ਦੋ ਹਜ਼ਾਰ ਪੰਦਰਾਂ ਦਾ ਇਸ ਬੁੱਲ ਦਾ ਜਨਮ ਆ। ਬਹੁਤ ਹੀ ਚੰਗੇ ਖਾਨਦਾਨ ਦਾ। ਇਸ ਦਾ ਜਿਹੜਾ ਫਾਦਰ ਆ ਕੋਂਜਰ ਸੁਪਰ ਸ਼ਾਟ ਆ। ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਜਿਹੜੀ ਲਾਈਨ ਇਹ ਬਹੁਤ ਸਾਰੇ ਬੁੱਲਾਂ ਵਿੱਚ A B S ਵਾਲੇ ਵਿੱਚ ਹੀ ਬੋਲਦੀ ਆ, ਤੇ ਇਸੇ ਕਰਕੇ ਕੰਪਨੀ ਦੇ ਅਕੋਰਡਿੰਗ ਤੁਸੀਂ ਇਸ ਬੁੱਲ ਦੀ ਵੱਛੀ ਨੂੰ ਰੋਡੀਓ ਬੁੱਲ ਦਾ ਸੀਮਨ ਯੂਜ਼ ਕਰ ਸਕਦੇ ਹੋ। ਰੋਡੀਓ ਬੁੱਲ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਤਾਗਾ, ਬੁੱਲ ਦੀ ਫੋਟੋ ਨਾਲ ਆਪਾਂ ਮੈਂਸ਼ਨ ਕੀਤੀ ਆ, ਨੀਚੇ ਲਿਖਿਆ ਹੋਇਆ ਰੋਡੀਓ ਬੁੱਲ। ਕੰਪਨੀ ਦੇ ਅਕੋਰਡਿੰਗ ਜੇ ਤੁਸੀਂ ਇਨਬਰੀਡਿੰਗ ਤੋਂ ਬਚਣਾ ਹੈ ਤਾਂ A B S ਦਾ ਰੋਡੀਓ ਸੀਮਨ ਯੂਜ਼ ਕਰ ਸਕਦੇ ਹੋ। ਰੋਡੀਓ ਬੁੱਲ ਦੀਆਂ ਬਹੁਤ ਸਾਰੀਆਂ ਧੀਆਂ ਆਪਣੇ ਫੀਲਡ ਵਿੱਚ ਆ ਚੁੱਕੀਆਂ, ਜਦੋਂ ਦੁੱਧ ਤੇ ਆਉਣੀਆਂ ਉਦੋਂ ਵੀ ਆਪਾਂ ਪੋਸਟ ਪਾਵਾਂਗੇ। ਰੋਡੀਓ ਨੇ ਬਹੁਤ ਹੀ ਚੰਗੇ ਬੱਚੇ ਪੈਦਾ ਕੀਤੇ ਆ, ਬਿਊਟੀ ਵਾਲੇ ਬੱਚੇ ਵੀ ਪੈਦਾ ਕੀਤੇ ਆ, ਮਿਲਕ ਰਿਕਾਰਡ ਵੀ ਚੰਗਾ ਜੀ ਇਸ ਬੁੱਲ ਦਾ। ਸੋਮੈਟਿਕ ਸੈੱਲ ਸਕੋਰ ਵੀ ਘੱਟ ਆ ਜਿੰਨਾ ਕੰਪਨੀ ਦੇ ਅਕੋਰਡਿੰਗ ਚਾਹੀਦਾ ਹੁੰਦਾ, ਜਿਹੜਾ ਆਪਣਾ ਡਾਟਾ ਦੇ ਅਕੋਰਡਿੰਗ। ਸੋਮੈਟਿਕ ਸੈੱਲ ਸਕੋਰ ਜੇ ਤਿੰਨ ਤੋਂ ਘੱਟ ਹੋਵੇ ਤਾਂ ਉਸ ਬੁੱਲ ਨੂੰ ਚੰਗਾ ਹੀ ਸਮਝਿਆ ਜਾਂਦਾ, ਜੇ ਤਿੰਨ ਤੋਂ ਪਲੱਸ ਹੈ ਤਾਂ ਨੈਗੇਟਿਵ ਪੁਆਇੰਟ ਹੈ। ਸੋਮੈਟਿਕ ਸੈੱਲ ਸਕੋਰ ਵੀ ਇਸ ਬੁੱਲ ਦਾ ਘੱਟ ਹੈ, ਮਿਲਕ ਯੀਲਡ ਵੀ ਜ਼ਿਆਦਾ। ਤੇ ਉਸ ਤੋਂ ਬਾਅਦ ਜੇ ਦੂਸਰਾ ਬੁੱਲ ਕੰਪਨੀ ਦੇ ਅਕੋਰਡਿੰਗ ਤੁਸੀਂ ਵਰਤਣਾ, ਟੋਰਨਾਡੋ ਵਰਤ ਸਕਦੇ ਹੋ। ਟੋਰਨਾਡੋ ਵੀ ਬਹੁਤ ਹੀ ਚੰਗੇ ਸਟਰਕਚਰ ਦਾ ਬੁੱਲ ਹੈ, ਇਸ ਦੇ ਵੀ ਬੱਚੇ ਬਹੁਤ ਹੀ ਚੰਗੇ ਆਉਂਦੇ ਆ। ਟੋਰਨਾਡੋ ਬੁੱਲ ਵੀ ਫੀਲਡ ਵਿੱਚ ਆਪਦੇ ਬਹੁਤ ਹੀ ਚੰਗੇ ਬੱਚੇ ਪੈਦਾ ਕਰ ਚੁੱਕੇ ਆ। ਸੋਮੈਟਿਕ ਸੈੱਲ ਸਕੋਰ ਇਸ ਬੁੱਲ ਦਾ ਵੀ ਠੀਕ ਹੈ, ਮਿਲਕ ਯੀਲਡ ਵੀ ਵਧੀਆ ਹੈ ਤੇ ਬੱਚੇ ਵੀ ਬਹੁਤ ਸ਼ਾਨਦਾਰ ਆਉਂਦੇ ਆ। ਬਿਊਟੀ ਵਾਲੇ ਪਾਸੋਂ ਤੁਸੀਂ ਇਹ ਬੁੱਲ ਦੇਖ ਸਕਦੇ ਹੋ, ਰੋਡੀਓ ਬੁੱਲ ਵੀ ਬਹੁਤ ਵਧੀਆ ਹੈ, ਟੋਰਨਾਡੋ ਬੁੱਲ ਵੀ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਤਾ, ਦੇਖ ਸਕਦੇ ਹੋ ਤੁਸੀਂ। ਜਿਹੜੇ ਟੋਰਨਾਡੋ ਬੁੱਲ ਦਾ ਸਟਰਕਚਰ ਆ, ਬਾਡੀ ਸਟਰਕਚਰ ਬਹੁਤ ਵਧੀਆ। ਬਾਕੀ ਇੰਪੋਰਟਡ ਬੁੱਲ ਹੈ, ਇੰਪੋਰਟਡ ਬੁੱਲ ਯੂਜ਼ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਆਪੇ ਹੀ ਪਤਾ ਲੱਗਣਗੇ। ਬਹੁਤ ਹੀ ਜਿਹੜੀਆਂ ਮੰਨ ਲਓ ਇਸ ਦੀਆਂ ਖਾਸੀਅਤਾਂ ਵਾ, ਆਪਾਂ ਮੰਨ ਲਓ ਬਾਹਲਾ ਜ਼ਿਆਦਾ ਫਿਰ ਜੇ ਬੋਲਦੇ ਆ ਇਸ ਟੌਪਿਕ ਤੇ ਤਾਂ ਵੀਡੀਓ ਲੰਮੀ ਹੋ ਜਾਂਦੀ ਆ, ਇਸ ਕਰਕੇ ਆਪਾਂ ਬੁੱਲਾਂ ਬਾਰੇ ਖਾਸ ਖਾਸ ਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀਦੀ ਆ। ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀਗਾ, ਰੋਡੀਓ ਬੁੱਲ ਯੂਜ਼ ਕਰ ਸਕਦੇ ਆ, ਤੇ ਉਸ ਤੋਂ ਬਾਅਦ ਟੋਰਨਾਡੋ, ਤੇ ਤੀਸਰੇ ਨੰਬਰ ਤੇ ਆਉਂਦਾ ਸਟਨਰ। ਇਹ ਵੀ A B S company ਦਾ ਬੁੱਲ ਆ, ਰੋਡੀਓ ਬੁੱਲ ਵੀ A B S ਦਾ ਸੀ। ਇਸ ਤੋਂ ਬਾਅਦ ਚਾਲੀ ਇੱਕ ਸੌ ਸੋਲਾਂ Atlas ਵਾਲੀ ਵੱਛੀ ਨੂੰ ਤੁਸੀਂ ਸਟਨਰ ਦਾ ਸੀਮਨ ਯੂਜ਼ ਕਰ ਸਕਦੇ ਹੋ। ਸਟਨਰ ਬਾਰੇ ਵੀ ਤੁਸੀਂ ਸਾਰੇ ਆਲਰੇਡੀ ਜਾਣਦੇ ਹੋ ਤੇ ਆਪਾਂ ਇਸ ਟੌਪਿਕ ਤੇ ਵੀ ਵੀਡੀਓ ਪਾ ਦਾਂਗੇ ਅਲੱਗ ਤੋਂ। ਚਾਲੀ ਇੱਕ ਸੌ ਸੋਲਾਂ ਦੀ ਵੱਛੀ ਨੂੰ ਯਾਨੀ ਕਿ ਤੁਸੀਂ ਇਹ A B S ਦੇ ਅਕੋਰਡਿੰਗ ਜੇ ਵਰਤਨੇ ਆ, ਤਿੰਨ ਸੀਮਨ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਕੰਪਨੀ ਨੇ ਮਨਾਹੀ ਕੀਤੀ ਆ, ਉਹ ਸੀਮਨਾਂ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਸਪਾਈਕ ਬੁੱਲ ਹੋ ਗਿਆ, ਪਾਈਪਰ ਹੋ ਗਿਆ, ਬੁਲਟ ਹੋ ਗਿਆ, ਜੀ ਫੋਰਸ ਹੋ ਗਿਆ, ਕੇਨ ਹੋ ਗਿਆ, ਗ੍ਰਿਫ ਹੋ ਗਿਆ, ਚਾਲੀ ਇੱਕ ਸੌ ਵੀਹ ਥੋਰਬੁਲ, ਮੈਕਸਫਲਾਈ, ਟਬਾਕੋ, ਬਰੈਡੀ, ਜੈਟ ਜੈਟੀ, ਸੁਪਰਫਲਾਈ, ਹਨੀ ਬੀ, ਮੈਲਰ ਪੀ, ਕਸਕਾਡੇ, ਚਿਲਟਨ, ਡੈਫੀ, ਐਚ ਐਫ ਦਸ ਦੋ ਸੌ ਪਚਵੰਜਾ, ਡੈਲਪ੍ਰੋ, ਰੋਨਾਲਡੋ ਚਾਲੀ ਚਾਰ ਉਨੱਤੀ, ਮਾਰਕੋ ਪੰਜਾਹ ਤਿੰਨ ਸੌ ਤਰੇਹਠ। ਇਸ ਬੁੱਲ ਦੀ ਜੇ ਐਟਲਸ ਦੀ ਗੱਲ ਕਰੀਏ, ਇਹ 'ਚ ਤਿੰਨ ਲਾਈਨਾਂ ਹੈਗੀਆਂ, ਸੁਪਰ ਸ਼ਾਟ, ਬੋਕੇਮ ਤੇ ਮੈਨੋ ਮੈਨ। ਆਪਾਂ ਤੁਹਾਨੂੰ ਫਿਰ ਦੁਬਾਰਾ ਤੋਂ ਦੱਸ ਰਹੇ ਹਾਂ। ਤੇ ਅੱਜ ਵਾਲੀ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ? ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਆਪਣੇ ਫੇਸਬੁੱਕ ਪੇਜ ਦਾ ਆਪਾਂ ਲੋਗੋ ਉੱਪਰ ਲਾਇਆ ਹੋਇਆ, ਵੱਧ ਤੋਂ ਵੱਧ ਤੁਸੀਂ ਫੋਲੋ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਿਓ। ਜਿਸ ਬੁੱਲ ਬਾਰੇ ਜ਼ਿਆਦਾ ਕਮੈਂਟ ਹੋਣਗੇ, ਆਪਾਂ ਉਸ ਤੇ ਛੇਤੀ ਤੋਂ ਛੇਤੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ।